ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਆਹ ਵੀਡੀਓ ਦੇਖੋ ਜੀ, ਵਧੀਆ ਲੱਗੀ ਤਾਂ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰਿਓ ਜਰੂਰ ਜੀ। ਦੇਖਿਓ ਵੀਡੀਓ ਦੇਖੋ।
ਆ ਫੜੋ ਝਾੜੂ ਤੇ ਮੇਰੇ ਨਾਲ ਦੀਵਾਲੀ ਦੀਆਂ ਸਫਾਈਆਂ ਕਰਾਓ।
ਸਫਾਈਆਂ? ਮੇਰੇ ਤਾਂ ਪਿਓ ਦਾਦੇ ਨੇ ਵੀ ਕਦੇ ਸਫਾਈਆਂ ਕਰਾਈਆਂ ਤਾਂ ਮੈਂ ਸਫਾਈਆਂ ਕਰਾਵਾਂ?
ਹੈਲੋ, ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਦੇ ਆ? ਇੱਕ ਮਿੰਟ, ਆ ਵੇਖੋ, ਆ ਮੇਰੀ ਸਹੇਲੀ, ਉਹਦਾ ਘਰ ਵਾਲਾ ਲੱਗਾ ਹੋਇਆ ਸਫਾਈਆਂ ਕਰਾਉਣ। ਆ ਵੇਖੋ ਸਹੀ, ਇਹਨੂੰ ਇਹਨੂੰ ਤਾਂ ਪਛਾਣਦੇ ਹੀ ਹੋਣੇ ਆ। ਆ ਦੇਖੋ, ਤੁਹਾਡਾ ਫਰੈਂਡ ਲੱਗਾ ਹੋਇਆ ਨਾ ਸਫਾਈਆਂ ਕਰਾਉਣ। ਚੁੱਪ ਕਰਕੇ ਆ ਜਾਓ ਮੇਰੇ ਨਾਲ।
ਆਹ ਨਾ ਹੱਥ ਬੰਨ ਕੇ ਬੇਨਤੀ ਆ ਮੇਰੇ ਵੀਰਾਂ ਨੂੰ, ਆ ਜਿਹੜੇ ਹਨਾ ਘਰ ਵਾਲੀ ਨਾਲ ਦੀਵਾਲੀ ਦੀਆਂ ਸਫਾਈਆਂ ਕਰਾਉਂਦੇ ਆ, ਤੁਸੀਂ ਜੀ ਸਦਕੇ ਕਰਾਓ, ਪਰ ਆ ਵੀਡੀਓ ਬਣਾ ਬਣਾ ਕੇ ਨਾ ਸੋਸ਼ਲ ਮੀਡੀਆ ਤੇ ਨਾ ਪਾਓ। ਆ ਮੇਰੇ ਵਰਗੇ ਗਰੀਬਾਂ ਦਾ ਵੀ ਸੋਚ ਲਓ।
ਆ ਜਾਓ ਹੁਣ।
ਆ ਗਿਆ, ਆ ਗਿਆ।
ਹੈਲੋ ਗਾਇਜ਼, ਆ ਦੇਖੋ, ਮੇਰੇ ਹਸਬੰਡ ਵੀ ਸਫਾਈ ਕਰਾਉਂਦੇ ਆ ਮੇਰੇ ਨਾਲ ਦੀਵਾਲੀ ਦੀ।
ਹੈਲੋ।
ਤੁਸੀਂ ਝਾੜੂ ਕਿਉਂ ਲੁਕੋ ਲਿਆ? ਮੈਂ ਦੁਬਾਰਾ ਆਉਣੀ ਆ, ਮੈਂ ਵੀਡੀਓ ਬਣਾਉਣ ਡਈ ਆ, ਝਾੜੂ ਮਾਰਿਓ ਦੁਬਾਰਾ। ਹੈਲੋ ਗਾਇਜ਼, ਆ ਦੇਖੋ, ਮੇਰੇ ਹਸਬੰਡ ਵੀ ਦੀਵਾਲੀ ਦੀਆਂ ਸਫਾਈਆਂ ਕਰਾਉਂਦੇ ਮੇਰੇ ਨਾਲ।